ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਖਵਾਜਾ ਗਰੀਬ ਨਵਾਜ਼ ਮੋਇਨੁদ্দিਨ ਚਿਸ਼ਤੀ ਅਜਮੇਰ ਸ਼ਰੀਫ ਵਾਲਿਆਂ ਦਾ ਖਾਸ ਕਲਾਮ, ਜਿਸ ਨਾਲ ਹਰ ਤਰ੍ਹਾਂ ਦੇ ਕਾਲੇ ਜਾਦੂ, ਕਾਲੇ ਇਲਮ ਅਤੇ ਕੀਤੇ ਕਰਾਏ ਅਤੇ ਮਸਾਣਾ ਭੂਤ ਪ੍ਰੇਤਾਂ ਦੀ ਕਾਟ ਕੀਤੀ ਜਾਂਦੀ ਹੈ ਅਤੇ ਕਾਲਾ ਜਾਦੂ ਵਾਪਸ ਪਲਟ ਜਾਂਦਾ ਹੈ। ਜੋ ਕਲਾਮ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਸ ਨਾਲ ਹਰ ਕਿਸਮ ਦਾ ਜਾਦੂ ਟੂਣਾ ਕੀਤਾ ਕਰਾਇਆ, ਕਿਸੇ ਵੀ ਤਰ੍ਹਾਂ ਦੇ ਮਰੀਜ਼ਾਂ ਦਾ ਇਲਾਜ ਕੀਤਾ ਜਾਂਦਾ ਹੈ। ਇਹ ਕਲਾਮ ਜਿਹੜੇ ਪੀਰਾਂ, ਫਕੀਰਾਂ ਅਤੇ ਵਲੀਆਂ ਰਾਹੀਂ ਅੱਗੇ ਦੀ ਅੱਗੇ ਚੱਲਦੇ ਆਏ ਹਨ, ਇਹ ਬਹੁਤ ਹੀ ਤਾਕਤਵਰ ਕਲਾਮ ਹੁੰਦੇ ਹਨ। ਇਸ ਕਲਾਮ ਨੂੰ ਦੱਸਣ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਅਤੇ ਸਾਡੇ ਪਰਿਵਾਰ ਦਾ ਹਿੱਸਾ ਬਣੋ ਜੀ। ਆਓ ਹੁਣ ਤੁਹਾਨੂੰ ਉਸ ਅਮਲ ਬਾਰੇ ਦੱਸਦੇ ਹਾਂ ਜਿਸ ਨਾਲ ਤੁਸੀਂ ਖਵਾਜਾ ਗਰੀਬ ਨਵਾਜ਼ ਜੀ ਦੇ ਸਦਕੇ ਬਹੁਤ ਸਾਰੇ ਲੋੜਵੰਦ ਲੋਕਾਂ ਦਾ ਭਲਾ ਕਰ ਸਕਦੇ ਹੋ। ਇਸ ਅਮਲ ਲਈ ਸਭ ਤੋਂ ਪਹਿਲਾਂ ਇੱਕ ਲੋਹੇ ਦਾ ਨਵਾਂ ਚਾਕੂ ਲੈਣਾ ਹੈ। ਇਹ ਚਾਕੂ ਨਵਾਂ ਹੋਣਾ ਚਾਹੀਦਾ ਹੈ ਅਤੇ ਕਦੇ ਵੀ ਵਰਤਿਆ ਨਾ ਗਿਆ ਹੋਵੇ। ਇਸ ਚਾਕੂ ਦਾ ਦਸਤਾ ਲੱਕੜ ਦਾ ਜਾਂ ਲੋਹੇ ਦਾ ਹੋਵੇ, ਪਰ ਕਿਸੇ ਹਾਥੀ ਦੰਦ ਜਾਂ ਚਮੜੇ ਦਾ ਬਣਿਆ ਹੋਇਆ ਨਹੀਂ ਹੋਣਾ ਚਾਹੀਦਾ। ਜਦੋਂ ਤੁਸੀਂ ਕਿਸੇ ਮਰੀਜ਼ ਦਾ ਇਲਾਜ ਕਰਨਾ ਹੋਵੇ ਤਾਂ ਉਸ ਨੂੰ ਆਪਣੇ ਸਾਹਮਣੇ ਖੜ੍ਹਾ ਕਰ ਲੈਣਾ ਹੈ ਜਾਂ ਉਸ ਨੂੰ ਆਪਣੇ ਸਾਹਮਣੇ ਬਿਠਾ ਸਕਦੇ ਹੋ। ਫਿਰ ਤੁਸੀਂ ਇਸ ਚਾਕੂ ਨਾਲ ਦੂਰੋਂ ਇਸ਼ਾਰੇ ਨਾਲ ਉਸ ਦੇ ਸਿਰ ਤੋਂ ਚਾਕੂ ਨੂੰ ਹੇਠਾਂ ਵੱਲ ਲੈ ਕੇ ਜਾਣਾ ਹੈ। ਇੱਕ ਵਾਰ ਉੱਪਰ ਤੋਂ ਹੇਠਾਂ ਵੱਲ ਚਾਕੂ ਲਿਜਾਣਾ ਹੈ ਅਤੇ ਕਲਾਮ ਪੜ੍ਹਨਾ ਹੈ। ਇਸ ਤਰ੍ਹਾਂ ਚਾਕੂ ਨਾਲ ਉੱਪਰ ਤੋਂ ਹੇਠਾਂ ਵੱਲ ਸੱਤ ਵਾਰ ਉਤਾਰਾ ਕਰਦੇ ਹੋਏ ਸੱਤ ਵਾਰ ਕਲਾਮ ਨੂੰ ਪੜ੍ਹਨਾ ਹੈ। ਜੇਕਰ ਤੁਸੀਂ ਮਰੀਜ਼ ਨੂੰ ਸਾਹਮਣੇ ਵੀ ਨਹੀਂ ਬਿਠਾ ਸਕਦੇ ਤਾਂ ਉਸ ਨੂੰ ਦੂਰ ਤੋਂ ਵੀ ਇਸੇ ਤਰ੍ਹਾਂ ਸੱਤ ਵਾਰ ਉਤਾਰਾ ਕਰ ਸਕਦੇ ਹੋ। ਹਰ ਵਾਰ ਕਲਾਮ ਪੜ੍ਹਦੇ ਹੋਏ ਚਾਕੂ ਨਾਲ ਮਰੀਜ਼ ਦੇ ਸਿਰ ਵਾਲੇ ਪਾਸੇ ਤੋਂ ਹੇਠਾਂ ਪੈਰਾਂ ਵੱਲ ਨੂੰ ਲਿਆਉਂਦੇ ਹੋਏ ਕਲਾਮ ਪੜ੍ਹ ਦੇਣਾ ਹੈ ਅਤੇ ਫੂਕ ਮਾਰ ਕੇ ਮਰੀਜ਼ ਉੱਪਰ ਦਮ ਕਰ ਦੇਣਾ ਹੈ। ਚਾਕੂ ਮਰੀਜ਼ ਨੂੰ ਟੱਚ ਨਹੀਂ ਕਰਵਾਉਣਾ ਹੈ, ਕੇਵਲ ਦੂਰੋਂ ਹੀ ਉਤਾਰਾ ਕਰਨਾ ਹੈ। ਇਸ ਤਰ੍ਹਾਂ ਇੱਕ ਵਾਰ ਨਾਲ ਹੀ ਮਰੀਜ਼ ਨੂੰ ਆਰਾਮ ਆ ਜਾਵੇਗਾ। ਜੇਕਰ ਜ਼ਿਆਦਾ ਅਸਰਾਤ ਹੋਣ, ਭਾਵ ਮਰੀਜ਼ ਓਪਰੀਆਂ ਚੀਜ਼ਾਂ ਕਰਕੇ ਜ਼ਿਆਦਾ ਤਕਲੀਫ ਵਿੱਚ ਹੋਵੇ, ਤਾਂ ਤੁਸੀਂ ਇਸੇ ਤਰ੍ਹਾਂ ਲਗਾਤਾਰ ਤਿੰਨ ਦਿਨ ਜਾਂ ਵੱਧ ਤੋਂ ਵੱਧ ਸੱਤ ਦਿਨ ਤੱਕ ਉਸ ਦਾ ਦਮ ਕਰਨਾ ਹੈ। ਇਨਸ਼ਾ ਅੱਲਾ ਮਰੀਜ਼ ਨੂੰ ਆਰਾਮ ਆ ਜਾਵੇਗਾ। ਇਸੇ ਤਰ੍ਹਾਂ ਜੇਕਰ ਮਰੀਜ਼ ਦੂਰ ਹੈ ਤਾਂ ਤੁਸੀਂ ਫੋਨ ਉੱਪਰ ਵੀ ਉਸ ਦਾ ਦਮ ਕਰ ਸਕਦੇ ਹੋ। ਇਸ ਅਮਲ ਨੂੰ ਤੁਸੀਂ ਨੌਚੰਦੇ ਐਤਵਾਰ ਤੋਂ ਸ਼ੁਰੂ ਕਰਨਾ ਹੈ, ਮਤਲਬ ਚੰਨ ਚੜ੍ਹਨ ਤੋਂ ਬਾਅਦ ਜਿਹੜਾ ਪਹਿਲਾ ਐਤਵਾਰ ਆਵੇ, ਉਸ ਐਤਵਾਰ ਦਾ ਦਿਨ ਲੰਘਣ ਤੋਂ ਬਾਅਦ ਜੋ ਰਾਤ ਹੈ, ਉਸ ਰਾਤ ਨੂੰ ਤੁਸੀਂ ਇਹ ਅਮਲ ਸ਼ੁਰੂ ਕਰਨਾ ਹੈ। ਇਸ ਨੂੰ ਤੁਸੀਂ ਰੋਜ਼ ਇੱਕ ਸੌ ਇੱਕ ਵਾਰ ਪੜ੍ਹਨਾ ਹੈ, ਮਤਲਬ ਇੱਕ ਤਸਬੀਹ ਤੁਸੀਂ ਰੋਜ਼ ਕਰਨੀ ਹੈ। ਸ਼ੁਰੂ ਅਤੇ ਅਖੀਰ ਵਿੱਚ ਗਿਆਰਾਂ ਗਿਆਰਾਂ ਵਾਰ ਦਰੂਦ ਸ਼ਰੀਫ ਪੜ੍ਹਨਾ ਹੈ। ਇਹ ਅਮਲ ਤੁਸੀਂ ਸਿਰਫ ਸੱਤ ਦਿਨ ਕਰਨਾ ਹੈ। ਸੱਤਵੇਂ ਦਿਨ ਤੁਸੀਂ ਕਿਸੇ ਵੀ ਮਿੱਠੀ ਨਿਆਜ਼ ਦਾ ਖਵਾਜਾ ਜੀ ਨੂੰ ਭੋਗ ਲਵਾ ਦੇਣਾ ਹੈ ਅਤੇ ਦੁਆ ਕਰਨੀ ਹੈ ਕਿ ਹੇ ਖਵਾਜਾ ਮੋਇਨੁদ্দিਨ ਚਿਸ਼ਤੀ, ਤੁਹਾਡੇ ਵਸੀਲੇ ਨਾਲ ਮੇਰਾ ਇਹ ਅਮਲ ਚੱਲ ਪਵੇ।
ਤਾਂ ਇਸ ਨਾਲ ਤੁਹਾਡਾ ਇਹ ਅਮਲ, ਇਹ ਕਲਾਮ ਚੱਲ ਪਵੇਗਾ। ਇਸ ਅਮਲ ਵਿੱਚ ਪਰਹੇਜ਼ ਕੋਈ ਨਹੀਂ ਹੈ। ਬਸ ਇਸ ਤੋਂ ਬਾਅਦ ਜਦੋਂ ਵੀ ਤੁਹਾਨੂੰ ਕਿਸੇ ਦਾ ਇਲਾਜ ਕਰਨ ਦੀ ਜ਼ਰੂਰਤ ਪੇਸ਼ ਆਵੇ ਤਾਂ ਤੁਸੀਂ ਸਾਡੇ ਦੱਸੇ ਗਏ ਤਰੀਕੇ ਨਾਲ ਉਸ ਦਾ ਦਮ ਕਰ ਦੇਣਾ ਹੈ। ਜੇਕਰ ਤੁਸੀਂ ਆਪਣੇ ਆਪ ਦਾ ਦਮ ਕਰਨਾ ਹੋਵੇ ਤਾਂ ਤੁਹਾਨੂੰ ਚਾਕੂ ਦੀ ਲੋੜ ਨਹੀਂ ਹੈ। ਤੁਸੀਂ ਸੱਤ ਵਾਰ ਪੜ੍ਹ ਕੇ ਆਪਣੇ ਉੱਪਰ ਦਮ ਕਰ ਲੈਣਾ ਹੈ। ਇਸ ਤਰ੍ਹਾਂ ਤੁਸੀਂ ਸੱਤ ਵਾਰ ਕਰਨਾ ਹੈ। ਇਸੇ ਤਰ੍ਹਾਂ ਤੁਸੀਂ ਸੱਤ ਦਿਨ ਤੱਕ ਰੋਜ਼ ਆਪਣੇ ਉੱਪਰ ਦਮ ਕਰਨਾ ਹੈ, ਤੁਹਾਨੂੰ ਪੂਰੀ ਤਰ੍ਹਾਂ ਆਰਾਮ ਆ ਜਾਵੇਗਾ। ਸੰਗਤ ਜੀ, ਅਮਲ ਨੋਟ ਕਰ ਲਵੋ। ਅਮਲ ਇਸ ਤਰ੍ਹਾਂ ਹੈ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਚਿਤਰੌਲ ਬਰਨਾ ਖਵਾਜਾ ਮੋਇਨੁদ্দিਨ ਚਿਸ਼ਤੀ ਕਾ ਸਰਨਾ, ਚਿਤਰੌਲ ਕੀ ਲੱਕੜੀ ਬਰਨੇ ਕੀ ਆਨ, ਭੇਜਾ ਭਿਜਾਇਆ ਅਰੰਤਾ ਕਰੰਤਾ, ਜਿਧਰ ਸੇ ਆਇਆ ਉਧਰ ਚਲਾ ਜਾ, ਤੁਝੇ ਹਜ਼ਰਤ ਖਵਾਜਾ ਮੋਇਨੁੱਦੀਨ ਚਿਸ਼ਤੀ ਹਿੰਦੁਲ ਵਲੀ ਅਤਾਏ ਰਸੂਲ ਕੀ ਆਨ, ਬੇਹੱਕੇ ਲਾ ਇਲਾਹਾ ਇল্লাਹੁ ਮੁਹੰਮਦੁਰ ਰਸੂਲ ਅੱਲਾਹ। ਕਲਾਮ ਇੱਕ ਵਾਰ ਫਿਰ ਪੜ੍ਹ ਦਿੰਦੇ ਆ ਜੀ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਚਿਤਰੌਲ ਬਰਨਾ ਖਵਾਜਾ ਮੋਇਨੁੱਦੀਨ ਚਿਸ਼ਤੀ ਕਾ ਸਰਨਾ, ਚਿਤਰੌਲ ਕੀ ਲੱਕੜੀ ਬਰਨੇ ਕੀ ਆਨ, ਭੇਜਾ ਭਿਜਾਇਆ ਅਰੰਤਾ ਕਰੰਤਾ, ਜਿਧਰ ਸੇ ਆਇਆ ਉਧਰ ਚਲਾ ਜਾ, ਤੁਝੇ ਹਜ਼ਰਤ ਖਵਾਜਾ ਮੋਇਨੁੱਦੀਨ ਚਿਸ਼ਤੀ ਹਿੰਦੁਲ ਵਲੀ ਅਤਾਏ ਰਸੂਲ ਕੀ ਆਨ, ਬੇਹੱਕੇ ਲਾ ਇਲਾਹਾ ਇল্লাਹੁ ਮੁਹੰਮਦੁਰ ਰਸੂਲ ਅੱਲਾਹ। ਇਸ ਅਮਲ ਦੀ ਇਹ ਖਾਸੀਅਤ ਹੈ ਕਿ ਇਸ ਨਾਲ ਕਿਸੇ ਦਾ ਕੀਤਾ ਕਰਾਇਆ ਜਾਦੂ ਟੋਣਾ ਕਰਨ ਵਾਲੇ ਉੱਪਰ ਹੀ ਵਾਪਸ ਪਲਟ ਜਾਂਦਾ ਹੈ। ਕਿਸੇ ਨੇ ਕੋਈ ਵੀ ਚੀਜ਼ ਮਰੀਜ਼ ਉੱਪਰ ਛੱਡੀ ਹੋਵੇ, ਕੋਈ ਵੀ ਮਸਾਣ ਹੋਵੇ, ਤਾਂ ਉਹ ਵੀ ਵਾਪਸ ਪਲਟ ਕੇ ਕਰਨ ਵਾਲੇ ਤੇ ਹੀ ਚਲੀ ਜਾਵੇਗੀ। ਸੰਗਤ ਜੀ, ਇਹ ਬਹੁਤ ਹੀ ਮੁਜਰਬ, ਬਹੁਤ ਹੀ ਸ਼ਕਤੀਸ਼ਾਲੀ ਅਮਲ ਹੈ। ਅਮਲ ਕਰਨ ਤੋਂ ਬਾਅਦ ਤੁਸੀਂ ਇਸ ਦਾ ਰੋਜ਼ ਵਿਰਦ ਕਰਨਾ ਹੈ ਤਾਂ ਜੋ ਇਸ ਦਾ ਅਸਰ ਬਣਿਆ ਰਹੇ। ਸੰਗਤ ਜੀ, ਇਸ ਅਮਲ ਨਾਲ ਤੁਸੀਂ ਬਹੁਤ ਸਾਰੇ ਲੋਕਾਂ ਦਾ ਭਲਾ ਕਰ ਸਕਦੇ ਹੋ। ਤਾਂ ਸੰਗਤ ਜੀ, ਇਹ ਸੀ ਖਵਾਜਾ ਮੋਇਨੁੱਦੀਨ ਚਿਸ਼ਤੀ ਅਜਮੇਰ ਵਾਲਿਆਂ ਜੀ ਦਾ ਕਲਾਮ। ਆਸ ਕਰਦੇ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।